ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਦੋਸਤੋ, ਅੱਜ ਇਸ ਵੀਡੀਓ ਰਾਹੀਂ ਆਪਾਂ ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਹਾਂ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਹਰਬੰਸਪੁਰਾ ਦੇ ਇੱਕ ਬੇਹੱਦ ਸਮਝਦਾਰ ਤੇ ਉੱਦਮੀ ਕਿਸਾਨ ਸਰਦਾਰ ਹਰਦੀਪ ਸਿੰਘ ਜੀ ਨਾਲ। ਸਰਦਾਰ ਹਰਦੀਪ ਸਿੰਘ ਜੀ ਆਪਣੇ ਨਾਲ ਪਿਛਲੇ 2 ਕੁ ਵਰ੍ਹਿਆਂ ਤੋਂ ਜੁੜੇ ਹੋਏ ਆ ਤੇ ਆਪਣੇ ਚੈਨਲ ਤੋਂ ਜਿਹੜੀ ਜਾਣਕਾਰੀ ਸਰਕੂਲੇਟ ਕੀਤੀ ਜਾਂਦੀ ਹੈ, ਕਿਸਾਨਾਂ ਨਾਲ ਸਾਂਝੀ ਕੀਤੀ ਜਾਂਦੀ ਹੈ, ਉਸ ਜਾਣਕਾਰੀ ਤੇ ਅਮਲ ਕਰਦਿਆਂ ਉਹਨਾਂ ਨੇ ਆਪਣੀ ਖੇਤੀ 'ਚ ਇੱਕ ਬਹੁਤ ਹੀ ਅਹਿਮ ਅਤੇ ਸ਼ਾਨਦਾਰ ਪਰਿਵਰਤਨ ਲਿਆਂਦਾ। ਉਸ ਪਰਿਵਰਤਨ ਕਰਕੇ ਉਹਨਾਂ ਦੀ ਖੇਤੀ 'ਚ ਉਹਨਾਂ ਨੂੰ ਕਿਸ ਪ੍ਰਕਾਰ ਦੇ ਨਤੀਜੇ ਹਾਸਲ ਹੋ ਰਹੇ ਹਨ ਅਤੇ ਹੋ ਚੁੱਕੇ ਹਨ, ਉਸ ਬਾਰੇ ਉਹ ਆਪਣੇ ਮੂੰਹੋਂ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਨਗੇ। ਸੋ ਪਹਿਲਾਂ ਮਿਲਦੇ ਹਾਂ ਖੇਤ ਤੋਂ ਸਿੱਧੇ ਸਰਦਾਰ ਹਰਦੀਪ ਸਿੰਘ ਜੀਆਂ ਦੇ ਨਾਲ।
ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਹਰਦੀਪ ਸਿੰਘ, ਪਿੰਡ ਹਰਬੰਸਪੁਰਾ, ਜ਼ਿਲ੍ਹਾ ਲੁਧਿਆਣਾ। ਮੈਂ ਜੀ ਆਪਣੀ 121 ਵੈਰਾਈਟੀ ਦਿਖਾ ਰਿਹਾ, ਜਿਹਦੀ ਦੂਰੀ 1 ਫੁੱਟ ਤੇ ਹੈ। ਅਸੀਂ Gurpreet Singh Dabrikhana ਦੇ ਸੰਪਰਕ 'ਚ ਆ ਕੇ ਉਹਨਾਂ ਨਾਲ ਗੱਲਬਾਤ ਕਰਕੇ ਪਿਛਲੇ ਸਾਲ ਵੀ ਅਸੀਂ 1 ਫੁੱਟ ਦੀ ਦੂਰੀ ਤੇ 121 ਵੈਰਾਈਟੀ ਲਾਈ ਸੀ। ਦੋ ਪਾਥੀਆਂ ਦੀਆਂ ਤੇ ਖੱਟੀ ਲੱਸੀ ਦੀਆਂ ਸਪਰੇਹਾਂ ਕਰੀਆਂ ਸੀ, ਜਿਨ੍ਹਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਇਆ ਸੀ। ਇਸ ਵਾਰ ਵੀ ਅਸੀਂ ਆਪਣੀ 121 ਵੈਰਾਈਟੀ 1 ਫੁੱਟ ਦੀ ਦੂਰੀ ਤੇ ਲਵਾਈ ਹੋਈ ਹੈ। ਗੁਰਪ੍ਰੀਤ ਸਿੰਘ ਨਾਲ ਸੰਪਰਕ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਕੋਈ ਜ਼ਹਿਰ ਨਹੀਂ ਪਾਈ, ਕੋਈ ਰੀਜੈਂਟ ਨਹੀਂ ਪਾਈ, ਕੋਈ ਪਦਾਨ ਨਹੀਂ ਪਾਈ। ਅਸੀਂ ਪਾਥੀਆਂ ਦੀ ਸਪਰੇਅ ਹੁਣ ਜਦੋਂ ਭਗੋਲੇ 'ਚ ਆਊਗੀ, ਉਸ ਤੋਂ ਪਹਿਲਾਂ ਅਸੀਂ ਇੱਕ ਖੱਟੀ ਲੱਸੀ ਦੇ ਪਾਥੀਆਂ ਦੀ ਸਪਰੇਅ ਕਰਾਂਗੇ, ਇੱਕ ਭਗੋਲੇ 'ਚ ਆਉਣ ਦੇ ਟਾਈਮ ਕਰਾਂਗੇ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪਣੀ ਧਰਤੀ ਨੂੰ ਜ਼ਹਿਰਾਂ ਤੋਂ ਮੁਕਤ ਕਰੋ। ਇਹ ਪਦਾਨ, ਰੀਜੈਂਟ ਇਹੋ ਜਿਹੀਆਂ ਚੀਜ਼ਾਂ ਨਾ ਪਾਓ, ਜੀਰੀ ਥੋੜ੍ਹੀ ਜਿਹੀ ਸਿੱਧੀ ਲਵਾਓ। ਸੋ ਆਪ ਸਭ ਨੂੰ ਬੇਨਤੀ ਹੈ ਜੀ। ਸਤਿ ਸ੍ਰੀ ਅਕਾਲ।
ਦੋਸਤੋ, ਇਹ ਸਨ ਸਰਦਾਰ ਹਰਦੀਪ ਸਿੰਘ ਜੀ, ਪਿੰਡ ਹਰਬੰਸਪੁਰਾ, ਜ਼ਿਲ੍ਹਾ ਲੁਧਿਆਣਾ ਤੋਂ। ਸਰਦਾਰ ਹਰਦੀਪ ਸਿੰਘ ਜੀਆਂ ਨੇ ਆਪਣੀ ਇਸ ਗੱਲ ਦੇ ਉੱਤੇ ਸਬੂਤ Sahit ਮੋਹਰ ਲਗਾ ਦਿੱਤੀ ਹੈ ਕਿ ਜੇਕਰ ਝੋਨੇ ਨੂੰ ਵਿਰਲਾ ਲਾਇਆ ਜਾਵੇ ਤਾਂ ਉਹਦੇ ਨਤੀਜੇ ਬੇਹੱਦ ਸ਼ਾਨਦਾਰ, ਕਿਸਾਨ ਕੁਦਰਤ ਅਤੇ ਸਮਾਜ ਪੱਖੀ ਮਿਲਦੇ ਹਨ। ਦੋਸਤੋ, ਮੈਂ ਬਾਰ-ਬਾਰ ਤੁਹਾਨੂੰ ਇਹ ਕਹਿਣਾ ਕਿ ਯੂਨੀਵਰਸਿਟੀ ਜਿਹੜਾ ਪੈਕੇਜ ਆਫ ਪ੍ਰੈਕਟਿਸ ਸਾਨੂੰ ਦਿੰਦੀ ਹੈ, ਉਹ ਸਾਡੇ ਪੱਖ ਦਾ ਨਹੀਂ, ਕੰਪਨੀਆਂ ਦੇ ਅਤੇ ਬਾਜ਼ਾਰ ਦੇ ਪੱਖ ਦਾ ਹੁੰਦਾ। ਯੂਨੀਵਰਸਿਟੀ ਕਹਿੰਦੀ ਹੈ ਕੱਦੂ ਵਾਲੇ ਝੋਨੇ 'ਚ ਪ੍ਰਤੀ ਵਰਗ ਮੀਟਰ 33 ਦੇ ਹਿਸਾਬ ਨਾਲ ਬੂਟੇ ਲਾਓ।
ਮੈਂ ਚੈਲੰਜ ਕਰਦਾ ਯੂਨੀਵਰਸਿਟੀ ਦੇ ਵੀਸੀ ਨੂੰ ਇਸ ਵੀਡੀਓ ਦੇ ਰਾਹੀਂ ਕਿ 1 ਏਕੜ ਦੇ ਵਿੱਚ ਮੈਂ ਤੁਹਾਨੂੰ ਇੱਕ ਕਿਸਾਨ ਦਾ ਖੇਤ ਦਿਆਂਗਾ ਜਿੱਥੇ ਉਹ ਆਪਣੇ ਹਿਸਾਬ ਨਾਲ ਬੂਟੇ ਲਾਉਂਦਾ, ਤੇ 1 ਏਕੜ ਦੇ ਵਿੱਚ ਤੁਸੀਂ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਪੂਰਾ ਖੇਤ ਲਾ ਕੇ ਉਹਨੂੰ ਪਾਲੋ ਤੇ ਕਿਸਾਨ ਨਾਲੋਂ ਵੱਧ ਝਾੜ ਕੱਢ ਕੇ ਦਿਖਾ ਦਿਓ। ਦੋਸਤੋ, ਪੈਕੇਜ ਆਫ ਪ੍ਰੈਕਟਿਸ ਜਾਣਬੁੱਝ ਕੇ ਅਜਿਹਾ ਡਿਜ਼ਾਈਨ ਕੀਤਾ ਗਿਆ ਕਿ ਤੁਸੀਂ ਜੇਕਰ ਉਹਨਾਂ ਦੇ ਹਿਸਾਬ ਨਾਲ ਝੋਨੇ ਦੀ ਫਸਲ ਲਾ ਲਈ ਜਾਂ ਬੀਜ ਲਈ ਤਾਂ ਤੁਹਾਡਾ ਜਿਹੜਾ ਹੈਗਾ ਜ਼ਹਿਰਾਂ ਤੋਂ ਖਹਿੜਾ ਹੀ ਨਹੀਂ ਛੁੱਟਣਾ। ਜਦੋਂ ਤੁਸੀਂ jhona ਸੰਘਣਾ ਲਾਓਗੇ, ਉਹਦੇ ਵਿੱਚ ਪਾਣੀ ਲਗਾਤਾਰ ਖੜਾ ਰੱਖੋਗੇ, ਤਾਂ ਉਹਦੇ ਵਿੱਚ ਕੀੜਿਆਂ ਦਾ ਹਮਲਾ ਵਧੇਗਾ, ਬਿਮਾਰੀਆਂ ਦਾ ਹਮਲਾ ਵਧੇਗਾ। ਤੇ ਉਹਦੇ ਪਿੱਛੇ ਰੀਜ਼ਨ ਕੀ ਹੁੰਦਾ? ਸਿੱਲ, ਹਨੇਰਾ ਤੇ ਹੁਮਸ। ਜਦੋਂ jhona ਸੰਘਣਾ ਲੱਗੇਗਾ ਤੇ ਪਾਣੀ ਲਗਾਤਾਰ ਉਹਦੇ ਵਿੱਚ ਖੜਾ ਰਹੇਗਾ, ਤਾਂ ਉਹਦੇ ਕਾਰਨ ਇਹ ਤਿੰਨ ਚੀਜ਼ਾਂ ਖੇਤ ਦੇ ਵਿੱਚ ਆ ਜਾਂਦੀਆਂ, ਇਹ ਮਾਹੌਲ ਬਣ ਜਾਂਦਾ, ਸਿੱਲ ਹੋ ਜਾਂਦੀ ਹੈ, ਹਨੇਰਾ ਹੋ ਜਾਂਦਾ ਤੇ ਹੁਮਸ ਹੋ ਜਾਂਦੀ ਹੈ। ਇਹਨਾਂ ਤਿੰਨਾਂ ਚੀਜ਼ਾਂ ਕਰਕੇ ਜਿਹੜਾ ਹੈਗਾ ਕੀੜਿਆਂ ਅਤੇ ਬਿਮਾਰੀਆਂ ਦਾ ਹਮਲਾ ਤੁਹਾਡੇ ਖੇਤ ਦੇ ਵਿੱਚ ਹੁੰਦਾ। ਹੁਣ ਕੀੜੇ ਅਤੇ ਬਿਮਾਰੀਆਂ ਇਸ ਅਨੁਕੂਲ ਮਾਹੌਲ ਦੀ ਮੰਗ ਕਰਦੇ ਆ ਜਿਹੜਾ ਕਿ ਯੂਨੀਵਰਸਿਟੀ ਆਪਣੇ ਪੈਕੇਜ ਆਫ ਪ੍ਰੈਕਟਿਸਿਸ ਰਾਹੀਂ ਤੁਹਾਡੇ ਖੇਤਾਂ 'ਚ ਖੜਾ ਕਰਵਾ ਦਿੰਦੀ ਹੈ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ jhona ਲਵਾ ਕੇ। ਸੋ ਦੋਸਤੋ, ਮੈਨੂੰ ਇਹ ਸਮਝ ਬਣੀ ਪਰਮਾਤਮਾ ਵੱਲੋਂ ਵੀ ਇਹ ਜਿਹੜਾ ਹੋ ਰਿਹਾ ਇਹ ਗਲਤ ਹੈ, ਤੇ ਮੈਂ ਪਿਛਲੇ 10-12 ਸਾਲਾਂ ਤੋਂ ਇਹ ਸਮਝ ਲੋਕਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਪਿਆ ਟ੍ਰੇਨਿੰਗ ਕੈਂਪਾਂ ਰਾਹੀਂ, ਇਸ ਚੈਨਲ ਰਾਹੀਂ, ਤੇ ਮੁੱਠੀ ਭਰ ਜਾਂ ਗਿਣਤੀ ਦੇ ਜਿਹੜੇ ਕਿਸਾਨ ਹੈਗੇ ਆ, ਕੁਝ ਸੈਂਕੜੇ ਕਿਸਾਨ, ਉਹ ਮੇਰੀਆਂ ਗੱਲਾਂ ਤੇ ਅਮਲ ਕਰਦੇ ਪਏ ਆ, ਤੇ ਜਿਹੜੇ ਅਮਲ ਕਰਦੇ ਪਏ ਆ ਉਹਨਾਂ ਨੂੰ ਨਤੀਜੇ ਵੀ ਮਿਲਦੇ ਪਏ ਆ। ਸੋ ਦੋਸਤੋ, ਆਖਿਰ ਦੇ ਵਿੱਚ ਤੁਸੀਂ ਵੀ ਹਰਬੰਸ ਸਿੰਘ ਜੀਆਂ ਤੋਂ ਪ੍ਰੇਰਨਾ ਲੈ ਸਕਦੇ ਹੋ, ਉਹਨਾਂ ਤੋਂ ਸਮਝ ਸਕਦੇ ਹੋ। ਉਹਨਾਂ ਦਾ ਫੋਨ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਹੋਵੇਗਾ, ਤੁਸੀਂ ਉਹਨਾਂ ਨਾਲ ਗੱਲ ਵੀ ਕਰ ਸਕਦੇ ਹੋ। ਉਹਨਾਂ ਦਾ ਪਿੰਡ ਹਰਬੰਸਪੁਰਾ, ਉਹਨਾਂ ਨੂੰ ਜਾ ਕੇ ਮਿਲ ਵੀ ਸਕਦੇ ਹੋ। ਸੋ ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।